ਨਵੇਂ ਸਾਲ ਦਾ।
ਨਵੇਂ ਸਾਲ ਦਾ ਪਹਿਲਾ ਸ਼ੂਟ ਹੈ।
ਹਾਂ
ਕੱਲ ਨਵਾਂ ਸਾਲ ਸੀ, ਅੱਜ ਦ- ਦੂਜਾ ਦਿਨ ਹੋ ਗਿਆ ਨਾ।
ਹਾਂ, ਪਰ ਪਹਿਲੀ ਆਪਣਾ ਤਾਂ।
ਹਾਂ ਹਾਂ, ਪਹਿਲਾ ਦਿਨ ਆ, ਤੇ ਪ੍ਰਮਾਤਮਾ ਸੁੱਖ ਰੱਖੇ, ਸਾਰਿਆਂ ਦੇ ਘਰਾਂ 'ਚ ਬਰਕਤ ਪਾਵੇ, ਨਵੇਂ ਸਾਲ ਨੂੰ ਬਿਮਾਰੀਆਂ ਠਮਾਰੀਆਂ ਭੱਜ ਜਾਣ ਸਾਰਿਆਂ ਦੇ ਘਰਾਂ ਤੋਂ।
ਹਾਂ ਹਾਂ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂ, ਠੀਕ ਹੈ ਜੀ, ਵਧੀਆ।
ਬਹੁਤ ਬਹੁਤ ਮੁਬਾਰਕਾਂ। ਹੋਰ ਨਵੀਂ ਤਾਜੀ ਹੁਣ ਆਣ ਦੇ ਚੁਟਕਲਾ।
ਕੀ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੇਗਾ ਕਿ ਨਵੇਂ ਸਾਲ ਤੇ?
ਇਹ ਕੀ ਕਹਿੰਦਾ ਅਹ, ਟਿਕਟਾਂ ਨਹੀਂ।
ਕਹਿੰਦਾ ਨਵਾਂ ਸਾਲ ਕਿਸਾਨਾਂ ਦੇ ਨਾਲ, ਸਾਰੇ
ਹਾਂ,
ਹਾਏ ਹਾਏ,
ਜਾਣੇ ਕਿਸਾਨੀ ਨਾਲ ਆਪਾਂ ਜੁੜੇ ਹੋਏ ਆ ਤੇ ਸਾਰੇ ਜਾਣੇ ਜ਼ਰੂਰ ਜਾਓ ਜੀ ਧਰਨੇ ਦੇ ਵਿੱਚ, ਆਪਣਾ ਵੱਧ ਤੋਂ ਵੱਧ ਯੋਗਦਾਨ ਪਾਓ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜਾ ਮੋਰਚਾ ਆ ਦਾਅ ਤੇ ਲੱਗਿਆ ਹੋਇਆ।
ਇੱਕ ਐਂ ਖੜੀ ਮੈਂ ਜਿਵੇਂ ਪਹਿਲਾਂ ਮੋਢਾ ਫੜ ਕੇ ਖੜੇ ਦੀ ਮਾੜਾ ਜਿਹਾ।
ਸਾਡੇ ਡੱਲੇਵਾਲ ਸਕਦੇ ਕਿਉਂਕਿ ਆਪਾਂ ਨੂੰ ਮੰਗਣਾ ਵੀ ਨਹੀਂ ਆਉਣਾ।
ਠੀਕ ਆ, ਹਾਂ, ਸਹੀ ਗੱਲ ਆ, ਸਹੀ ਗੱਲ ਆ।
ਇਸ ਕਰਕੇ ਬੇਨਤੀ ਆ ਸਾਰਿਆਂ ਨੂੰ ਜ਼ਰੂਰ ਜਾਓ, ਨਿਊ ਜਨਰੇਸ਼ਨ ਨੂੰ ਵੀ ਬੇਨਤੀ ਆ ਨਸ਼ਾ ਛੱਡ ਕੇ ਉੱਥੇ ਪਹੁੰਚੋ।
ਹਾਂ, ਬਿਲਕੁਲ ਬਿਲਕੁਲ, ਠੀਕ ਹੈ, ਧੰਨਵਾਦ। ਕਿਰਪਾ ਕਰਕੇ ਸਾਰੇ ਜ਼ਰੂਰ ਪਹੁੰਚੋ ਆਪਣੇ ਕੀਮਤੀ ਸਮਾਂ ਕੱਢ ਕੇ, ਹਨਾ। ਸੋ ਕੰਮ ਵੀ ਜ਼ਰੂਰੀ ਨੇ, ਪਰ ਆਪਣੇ ਉਹ ਵੀ ਕੰਮ ਜ਼ਰੂਰੀ ਨੇ, ਆਪਣੇ ਹੱਕ ਵੀ ਜ਼ਰੂਰੀ ਨੇ, ਜ਼ਮੀਨਾਂ ਜ਼ਮੀਰਾਂ ਹਨਾ, ਸਾਰਿਆਂ ਜ਼ਰੂਰੀ ਨੇ।
ਹਾਂਜੀ ਹਾਂਜੀ, ਇਹ ਤਾਂ।
ਬਾਕੀ ਕਮੈਂਟ ਕਮੈਂਟ ਕਰਕੇ ਦੱਸਿਓ, ਆਪਾਂ ਵੀ ਜਾਵਾਂਗੇ, ਇੱਕ ਦੋ ਵਾਰ ਤਾਂ ਜਾਇਆ, ਇੱਕ ਦੋ ਵਾਰ ਹੋਰ ਜਾਵਾਂਗੇ, ਬਾਬਾ ਸੁੱਖ ਰੱਖੇ।
ਕੀ ਹੋ ਗਿਆ ਹੱਸਣ ਨੂੰ? ਕੀ ਕਹਿੰਦਾ
ਸੌਰੀ ਸਰ।
ਅੜਕੀ ਲੱਗ ਗਿਆ ਅੱਜ।
ਰੈਡੀ ਬਈ, ਉਹ ਮੂੰਹ ਤੋਂ ਥੱਲੇ ਰੱਖ ਬਈ। Ready start.
ਕੋਈ ਅਗਲਾ ਅਗਲੇ ਨੇ ਚੀਜ਼ ਪਤਾ ਕਿੱਡੀ ਪ੍ਰਾਪਤ ਪ੍ਰਤਾਪ ਕਰੀ ਉੱਥੋਂ, ਤੈਨੂੰ ਕੀ ਪਤਾ ਹੁਣ ਇਹ ਚੀਜ਼ਾਂ ਬਾਰੇ?
ਹੱਸਦਾ ਕਾਹਨੂੰ ਹੁੰਦਾ ਫਿਰ?
ਤੂੰ ਤਾਂ ਮੈਂ ਲਿੱਤੀ ਦੀ ਪਹਿਲਾਂ ਬਾਈ।
ਉਹ ਯਾਰ, ਮੈਂ ਤਾਂ ਪ੍ਰਾਪਤ ਵਾਲੀ ਗੱਲ ਤੋਂ
ਚੱਲ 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 ਵਰਗਾ
ਉਹ ਮਸਲਾ ਤਾਂ ਨਹੀਂ ਹੱਸਣ ਵਾਲਾ।
ਡੱਬੀਆਂ, ਹੁਣ ਤਾਂ ਮੈਂ ਹੱਸਿਆ ਨਹੀਂ ਜਾਣਾ। ਡੱਬੀਆਂ ਲਈਆਂ ਨੇ ਚੂਨ
ਬੜਾ ਸਿਆਪਾ ਸੜਿਆ ਯਾਰ।
ਠੀਕ ਹੈ।
ਤੇ ਜਾਣਾ ਕਿ ਨਾ ਓਏ?
ਜਾਣਾ ਯਾਰ, ਡੱਬੀਆਂ ਲਈਆਂ ਨੇ ਚੂਨ ਨਵੀਂ ਇਹ ਫੈਕਟਰੀ ਖੋਲ੍ਹ।
ਹੁਣ ਕੀ ਕਰਾਂ, ਇਹਨੂੰ ਡਿਲੀਟ ਤਾਂ ਨਹੀਂ ਕਰਨਾ ਇਹ?
ਨਾ ਨਾ, ਚੱਲੀ ਜਾਣ ਦੇ।
ਚੱਲੀਏ ਜਾਣ ਦੇ।
ਔਰ ਮਿਸ ਸੀਨ ਨਿਕਲ ਜਾਂਦਾ ਪਿੱਛੋਂ।
ਚੱਲ।
ਰੈਡੀ।
ਹਾਂ, ਤੈਨੂੰ ਕੀ ਪਤਾ ਕੀ ਪਤਾ ਇਹਨੇ ਚੱਕਣਾ।
ਵਾਹ, ਕੀ ਪ੍ਰਾਪਤ ਕਰਨ ਦੇ। ਹਾਂ, ਪ੍ਰਤਾਪ ਅੰਤ ਨਾ ਤੈਂ ਵੀ ਕੀ ਪ੍ਰਤਾਪ ਕਰਿਆ।
ਹਾਂ,
ਰੈਡੀ ਬਈ, ਰਿਕਾਰਡਿੰਗ ਸਟਾਰਟ।
ਤੈਨੂੰ ਹੁਣ ਕੀ ਪਤਾ ਕੀ ਪ੍ਰਤਾਪ ਕਰਿਆ ਉਹਨੇ ਕੁੜੀ ਨੇ,
ਪ੍ਰਤਾਪ।
ਪ੍ਰਾਪਤ ਕਰਿਆ ਕਹਿਣ ਦਾ ਭਾਵ। ਉਹ ਯਾਰ ਪ੍ਰਾਪਤ ਹੁੰਦਾ ਕਿ ਤੂੰ ਮੈਨੂੰ ਆਪ ਹੀ ਕਹਿ ਦੇ ਯਾਰ।
ਨਾ ਤੇ ਕੋਈ ਚੱਕਣਾ ਨਹੀਂ ਸੀ
ਯਾਰ ਬਈ ਚਲੋ।
ਪ੍ਰਤਾਪ ਨਹੀਂ ਪ੍ਰਾਪਤ।
ਹਾਂ,
ਰੈਡੀ ਸਟਾਰਟ।
ਉਹਦੇ ਬਾਰੇ ਵੀ ਇਹ ਨੂੰ ਲਾ ਫੋਨ ਲਾ, ਓਏ ਫੋਨ ਲਾ, ਇਹ ਨੂੰ ਲਾ ਫੋਨ ਲਾ ਯਾਰ।
ਤੂੰ ਮੈਨੂੰ ਕਾਹਤੋਂ ਧੱਕੇ ਮਾਰਦਾ ਯਾਰ?
ਤੂੰ ਇਹ ਨੂੰ ਫੋਨ ਤਾਂ ਲਾ। ਕੀ ਹੋ ਗਿਆ?
ਸੱਤੇ ਨੂੰ ਵੀ ਹੱਸੀ ਜਾਂਦਾ ਅੱਜ ਤੂੰ ਵੀ।
ਆ ਗਿਆ ਲੈ ਪ੍ਰਤਾਪ।
ਮੈਂ ਥੋੜਾ ਹੱਸਿਆ ਹੋਇਆ।
ਸੱਤੇ ਨੂੰ ਕਿਹਾ।
ਕਿਆ ਫਿਰ ਹੁਣ?
ਤੇ ਇਹਨਾਂ ਨੂੰ ਫੋਨ ਚ ਮਾਰਾ, ਤੇਰਾ ਕੈਮਰਾ ਉਧਰ ਹੈ, ਉਧਰ ਦੀ।
ਵਧੀਆ ਤਾਂ
ਹਾਂ, ਫਿਰ ਹੋਰ ਕੀ ਇਲਾਜ ਹੈ ਫਿਰ ਹੁਣ?
ਰੈਡੀ।
ਹਾਂ, ਉੱਥੇ ਮੈਂ ਸਾਲੇ ਤੋਂ
ਸਾਰੇ ਮੈਂ ਸਾਲੇ ਤੋਂ ਕਰੋ ਯਾਰ, ਲੋੜ ਹੀ।
ਹੈਂ, ਸਾਰੀ ਡਿਲੀਟ ਕਰਦਾ ਰੱਖਦਾ ਹੌਲੀ।
ਕੱਟ ਦੇ ਆ, ਕੱਟ ਦੇ, ਨਹੀਂ ਚੱਲੀ ਜਾਣ ਦੇ ਯਾਰ। ਅੱਛਾ ਦਾ ਹੁੰਦਾ ਮੰਮਾ। ਹਾਂ,
ਇਹ ਕੀ ਚੱਲ ਮੈਂਬਰ ਸਾਹਿਬ ਦਾ ਕਰੀਏ ਸਟਾਰਟ।
ਹਾਂ ਹਾਂ,
ਰੈਡੀ, ਰਿਕਾਰਡਿੰਗ ਸਟਾਰਟ।
ਮੰਬਰ ਹੁੰਦਾ ਛਾਪ ਦਾ ਮੰਬਰ ਤੂੰ ਯਾਰ, ਮੈਂ ਨਹੀਂ ਦੱਸਿਆ ਬਈ।
ਚਲੋ ਚਲੋ ਦੁਬਾਰੇ।
ਦੋ ਹੀ ਘੱਟ ਨਹੀਂ ਤੁਸੀਂ ਯਾਰ।
ਦੋ ਹੀ ਲੈ ਗਈ ਯਾਰ, ਯਾਰ ਮੂੰਹ ਤੇ।
ਨਹੀਂ ਯਾਰ,
ਰੈਡੀ, ਸਟਾਰਟ।
ਦੀਆਂ ਬਾਹਾਂ ਫੜ ਲਈਆਂ ਤੁਸੀਂ ਦੋਏ
ਹਾਂ, ਫੜ ਕੇ ਖੜਾ ਨੇ।
ਵੀ ਕਹਿੰਦੇ ਨਹੀਂ ਇਹਨੂੰ ਮਾਰਾਂਗੇ ਅਸੀਂ ਵੀ, ਨਹੀਂ ਇੱਥੇ ਚੜਾ ਦੇ ਟਰੈਕਟਰ ਵੀ, ਇੱਥੇ
ਹੈ
ਫੇਰ ਰੋਕੂਗਾ, ਫੇਰ ਰੋਕੂਗਾ, ਨਹੀਂ ਰੋਕਦਾ।
ਟਰੈਕਟਰ ਚੜਾ ਦੇ ਪੂਰੇ ਤੇ। ਹਾਏ ਹਾਏ, ਉਹ ਮੇਰੇ ਹਾਲ ਨੇ
ਹੁਣ ਤਾਂ ਰੇਸ ਦੇ ਉੱਤੇ ਬਹਿ ਕੇ ਦੁਬਾਰੇ।
ਹੈ
ਕੀ ਖੋਰਵੜ ਕਰੀ ਆ ਉਹ ਡਰਾਈਵਰ ਆ ਤਾਂ ਉਹਦੇ
ਸਾਡਾ ਸਾਨ ਨਾ ਆਹ ਸੋਚਾ ਤਾਂ ਮੈਂ ਮਾਰਿਆ ਜਾਮਣ ਚ।
ਦੀਆਂ ਕਰਨ ਦਾ ਵਾਰਾ ਹੈ।
ਨਹੀਂ ਪੂਰੇ ਸੱਚੀ ਟੁੱਟ ਗਿਆ ਤਾਂ ਉਹ ਮਗਰ ਮਖੌਲ ਕਰਦੇ ਹੋ
ਹੈ
ਹਾਂ, ਜਾਮਣ ਚ ਲੱਗੇ।
ਹੈ। ਜੰਮਣ ਚ ਲੱਗਿਆ।
ਦੇਖਾਂ ਹੋਰ
ਹਾਂ ਓਏ
ਔਰ ਐਂ ਤਾਂ ਟਕਣਾ ਤੇ ਡਰਾਈਵਰ ਐਡਾ ਖੜਾ।
ਆ ਤੋੜਤਾ ਭਾਈ,
ਹਾਂ, ਫਿਰ ਹੁਣ ਹੋ ਗਿਆ। ਤੁਸੀਂ ਕਹਿੰਦੇ ਵੀ ਸੀਨ ਕਰਨਾ ਵਧੀਆ, ਫਿਰ ਸੀਨ ਹੀ ਵਧੀਆ ਹੋਊ।
ਦੇਖ ਲੈ ਸੀਨ ਖਾਤਰ ਬੰਦੇ ਨੇ ਨੁਕਸਾਨ ਕਰਤਾ ਯਾਰ।
ਚਲੋ ਚਲੋ, ਵਧੀਆ ਲੱਗੇ, ਵਧੀਆ ਲੱਗੇ।
ਚਲ ਊਂ ਇੱਕ ਗੱਲ ਹੈਗਾ, ਵਧੀਆ ਬਣਿਆ ਸੀਨ, ਬਾਕੀ ਦਰਸ਼ਕ ਵੀ ਦੱਸਣਗੇ।
ਹਾਂ
ਹਾਂ ਦੇਖ, ਹਾਏ ਹਾਏ ਓਏ ਹਾਏ ਹਾਏ,
ਲੈ ਬਈ ਤਾਂ ਜੋਸ਼ ਹੈ।
ਨਾ ਬਿਲਕੁਲ ਬਿਲਕੁਲ।
ਇਹ ਇੱਥੋਂ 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 ਬੈਕ ਮੋੜ ਲੈ।
ਇੱਥੋਂ
ਇੱਥੋਂ
ਅਸੀਂ ਕਿੱਥੇ ਉਰੇ ਖੜੇ ਉਰੇ ਹਨਾ।
ਹੂੰ, ਇੱਥੋਂ ਰੋਕ ਲੈਂਦੇ ਆ।
ਦੇਖਾ ਬਾਈ ਕਿੱਥੋਂ ਕਿੱਥੇ।
ਹੁਣ ਬ੍ਰੇਕ ਦੱਸ ਦਿਓ, ਮੋੜਦਾ ਨਹੀਂ ਕਈ ਵਾਰੀ
ਠੀਕ ਆ,
ਬੈਕ ਕਰਨਾ ਇੱਥੋਂ।
ਜਾਮਣ ਲਵੋ।
ਹਾਂ, ਇਹ ਇਹ ਇੱਥੇ ਸਟਾਰਟ ਕਰ ਲੈ, ਇੱਥੋਂ ਕਰ ਲੈ ਸਟਾਰਟ।
ਹਾਂ,
ਇੱਕ ਮਿੰਟ, ਮੈਂ ਦੱਸਦਾ। ਇੱਥੋਂ ਇੱਥੋਂ
ਉਹਦਾ ਸੀਨ ਸਪੈਸ਼ਲ ਲੈਣ ਦਿਓ ਲੱਕੜੇ
ਹਾਂ, ਜਾਮਣ ਲਓ, ਬੈਕ ਕਰਨਾ ਬਾਈ।
ਹੈ, ਉਹਦਾ ਸੀਨ ਲੈਣਾ ਹੈ।
ਮੈਂ ਤਾਂ ਆਇਆ ਤਾਂ ਕਹਿੰਦਾ ਸਤਨਾਮ
ਉਹਦੇ ਉਧਰਲੇ ਚ ਆਇਆ ਸਤਨਾਮ ਵਾਲੀ ਚ।
ਦੁਬਾਰੇ ਕਰ ਲਾ।
ਕਿਹਾ ਤਾਂ ਵੀ ਮੈਂ ਇੱਕ ਦਿੰਦਾ, ਤੂੰ ਤਾਂ ਉਰੀ ਮੰਡ ਗਿਆ। ਰੈਡੀ ਬਾਈ, ਚੱਲ ਸਬਾਲੀ। ਰੈਡੀ ਬਾਈ, ਸਟਾਰਟ।
ਦੁਬਾਰੇ ਕਰਨ ਨਿੰਗਾ ਹੋ ਕਿਤੇ।
Ready, start.
ਐਡਾ ਭੈਣ ਦਾ ਖਸਮ, ਐਡਾ ਭੈਣ ਦਾ ਖਸਮ ਅਸੂ ਜੇ ਦੁਬਾਰੇ ਘਰੇ ਆ ਗਏ, ਉਹ ਕੁੱਟਿਆ ਕਰੂਗੀ। ਵਧੀਆ ਨਜ਼ਾਰੇ ਆਉਂਦੇ ਤੇ ਨਜ਼ਾਰੇ ਜਾਈ ਜਾਂਦੇ ਤੇ ਨਜ਼ਾਰੇ ਨੱਚਦੇ ਤੇ ਨਜ਼ਾਰੇ ਗਾਉਂਦੇ ਤੇ ਨਜ਼ਾਰੇ ਨਜ਼ਾਰੇ ਤੇ ਐਡਾ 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 ਸੁੱਲੀ। ਇਹਦਾ ਵੀ ਗੇਰ ਨਹੀਂ ਫਸਿਆ ਮੇਰੇ ਸਾਲੇ ਦੇ ਅੱਜ, ਉਹ ਗੇਰ ਰੋਜ਼ ਫਸ ਜਾਂਦਾ। ਸੁਣੀ ਦੌਰ ਬਣ ਗਿਆ ਭੈਣ ਦਾ ਖਸਮ, ਨਲਕਾ ਪੱਟਣ ਨੂੰ ਕੀ ਹੋਇਆ।